ਸਭ ਤੋਂ ਪਹਿਲਾਂ ਤਾਂ ਗੁਰੂ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਅੱਜ ਇੱਕ ਬਹੁਤ ਹੀ ਇੰਪੋਰਟੈਂਟ ਪ੍ਰੈਸ ਕਾਨਫਰੰਸ ਨੂੰ ਕਵਰ ਕਰਨ ਦੇ ਲਈ ਪਹੁੰਚੇ ਸਾਰੇ ਮੀਡੀਆ ਦੇ ਸਾਥੀਆਂ ਦਾ ਦਿਲ ਦੀ ਗਹਿਰਾਈ ਦੇ ਵਿੱਚੋਂ ਬਹੁਤ-ਬਹੁਤ ਧੰਨਵਾਦ। ਮੇਰੇ ਨਾਲ ਮੇਰੇ ਕੈਬਨਿਟ ਦੇ ਸਾਥੀ, ਮੇਰੇ ਕੁਲੀਗ ਰੈਵਨਿਊ ਮਿਨਿਸਟਰ ਸਾਹਿਬ ਹਰਦੀਪ ਸਿੰਘ ਜੀ ਮੁੰਡੀਆਂ ਸਾਹਿਬ, ਮੇਰੇ ਨਾਲ ਮੇਰੇ ਕੈਬਨਿਟ ਦੇ ਸਾਥੀ ਐਨ ਆਰ I minister sir Kuldeep Singh ji Dhaliwal Sahib, sir Harbhajan Singh ji E T O Sahib, Cabinet Minister P W D and Power, ਸਾਡੇ ਐਫ ਸੀ ਆਰ ਔਰ ਸੀਨੀਅਰ ਆਈਏਐਸ ਆਫੀਸਰ ਸ਼੍ਰੀ ਅਨੁਰਾਗ ਵਰਮਾ ਜੀ, ਮੈਡਮ ਸੋਨਾਲੀ ਗਿਰੀ ਜੀ ਸੀਨੀਅਰ ਆਈਏਐਸ ਆਫੀਸਰ, ਸਾਰੀ ਅੱਜ ਸਾਥੀ ਅੱਜ ਇੱਥੇ ਮੌਜੂਦ ਨੇ। ਸਾਥੀਓ, ਅੱਜ ਤੁਹਾਡੇ ਜ਼ਰੀਏ ਪੰਜਾਬ ਦੇ ਤਿੰਨ ਕਰੋੜ ਲੋਕਾਂ ਨੂੰ ਮੁਬਾਰਕਬਾਦ ਦੇਣ ਜਾ ਰਹੇ ਹਾਂ, ਕਿਉਂਕਿ ਜੋ ਕ੍ਰਾਂਤੀਕਰਮ ਕ੍ਰਾਂਤੀਕਾਰੀ ਕਦਮ ਜੋ ਅੱਜ ਭਗਵੰਤ ਮਾਨ ਸਰਕਾਰ ਨੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਦੂਰ ਅੰਦੇਸ਼ੀ ਨਜ਼ਰ ਨੂੰ ਮੁੱਖ ਰੱਖਦੇ ਹੋਏ ਜੋ ਕ੍ਰਾਂਤੀਕਾਰੀ ਕਦਮ ਅੱਜ ਉਠਾਏ ਨੇ, ਕਿਉਂਕਿ ਲੰਬੇ ਸਮੇਂ ਤੋਂ ਆਪਾਂ ਇਹ ਦੇਖਦੇ, ਸੁਣਦੇ ਔਰ ਭੁਗਤਦੇ ਆਏ ਹਾਂ ਕਿ ਆਮ ਲੋਕਾਂ ਦੀ ਬਹੁਤ ਵੱਡੇ ਪੱਧਰ ਦੇ ਉੱਪਰ ਖੱਜਲ ਖੁਆਰੀ ਹੈ ਜਿਹੜੀ ਉਹ ਤਹਿਸੀਲਾਂ ਦੇ ਵਿੱਚ ਹੁੰਦੀ ਹੈ, ਜਦੋਂ ਕੋਈ ਰੈਵਨਿਊ ਰਿਕਾਰਡ ਦੇ ਨਾਲ ਕੰਮ ਹੁੰਦਾ ਹੈ। ਵੈਸੇ ਤਾਂ ਪਿਛਲੇ ਤਿੰਨਾਂ ਸਾਲਾਂ ਦੇ ਵਿੱਚ ਹੀ ਬਹੁਤ ਵੱਡੇ ਪੱਧਰ ਦੇ ਉੱਪਰ ਇਹਨਾਂ ਸਾਰੀਆਂ ਚੀਜ਼ਾਂ ਨੂੰ ਸਟ੍ਰੀਮਲਾਈਨ ਕੀਤਾ ਜਾ ਚੁੱਕਿਆ, ਪਰ ਅੱਜ ਦਾ ਜੋ ਇਹ ਕਦਮ ਹੈ, ਮੈਂ ਸਮਝਦਾ ਕਿ ਦੇਸ਼ ਦੇ ਇਤਿਹਾਸ ਦੇ ਵਿੱਚ ਇਹ ਕੰਮ ਕਰਨ ਵਾਲਾ, ਇਹ ਮੀਲ ਪੱਥਰ ਸਥਾਪਿਤ ਕਰਨ ਵਾਲਾ ਪੰਜਾਬ ਮੁਲਕ ਦਾ ਪਹਿਲਾ ਸੂਬਾ ਜਿਹੜਾ ਉਹ ਬਣ ਗਿਆ ਕਿ ਜਦ ਜਿੰਨਾ ਰੈਵਨਿਊ ਦੇ ਨਾਲ ਰਿਲੇਟਡ ਕੰਮ ਹੈ, ਚਾਹੇ ਉਹ ਜਮ੍ਹਾਂਬੰਦੀ ਹੈ, ਚਾਹੇ ਉਹ ਇੰਤਕਾਲ ਹੈ, ਚਾਹੇ ਉਹ ਰਪਟ ਦਰਜ ਹੈ, ਚਾਹੇ ਉਹ ਫਰਦ ਬਦਰ ਹੈ ਔਰ ਚਾਹੇ ਉਹਦੇ ਉਹਦੇ ਜੋ ਟਰੈਕਿੰਗ ਹੈ ਆਪਦੇ ਰੈਵਨਿਊ ਰਿਕਾਰਡ ਦੀ, ਉਹ ਬੰਦਾ ਘਰ ਬੈਠਾ ਉਹ ਆਨਲਾਈਨ ਕਰ ਸਕੇਗਾ। ਆਪਾਂ ਦੇਖਿਆ ਕਿ ਲੋਕਾਂ ਨੂੰ ਬਹੁਤ ਖੱਜਲ ਖੁਆਰੀ ਹੁੰਦੀ ਹੈ ਤਹਿਸੀਲਾਂ ਦੇ ਵਿੱਚ ਜਦੋਂ ਜਮ੍ਹਾਂ ਬੰਦੀ ਕਰਵਾਉਣੀ ਹੁੰਦੀ ਹੈ। ਤਕਰੀਬਨ ਹਰ ਸਾਲ ਚਾਲੀ ਲੱਖ ਲੋਕ ਜਮ੍ਹਾਂਬੰਦੀ ਲਈ ਤਹਿਸੀਲ 'ਚ ਆਉਂਦੇ ਨੇ, ਤਹਿਸੀਲਦਾਰਾਂ ਪਟਵਾਰੀਆਂ ਦੇ ਪਿੱਛੇ ਘੁੰਮਣਾ ਪੈਂਦਾ ਹੈ। ਇਹ ਸਾਰੀਆਂ ਚੀਜ਼ਾਂ, ਇਹ ਸਾਰੀ ਖੱਜਲ ਖੁਆਰੀ ਖਤਮ ਕਰ ਦਿੱਤੀ ਗਈ ਹੈ ਕਿ ਜਦ ਇਹ ਸਾਰੇ ਦਾ ਸਾਰਾ ਪ੍ਰੋਸੈਸ ਹੈ ਇਹਨੂੰ ਆਨਲਾਈਨ ਕਰ ਦਿੱਤਾ ਗਿਆ ਹੈ। ਬੰਦਾ ਪੰਜ ਸੌ ਇਕਤਾਲੀ ਸੇਵਾ ਕੇਂਦਰਾਂ ਦੇ ਵਿੱਚ ਜਾ ਕੇ ਇਹਨਾਂ ਨੂੰ ਅਪਲਾਈ ਕਰ ਸਕਦਾ ਹੈ, ਬੰਦਾ ਖੁਦ ਆਪ ਘਰ ਬੈਠ ਕੇ ਇਹਨਾਂ ਨੂੰ ਆਨਲਾਈਨ ਕਰ ਸਕਦਾ ਹੈ। ਬੰਦਾ ਖੁਦ ਆਪ ਜਿਹਨੂੰ ਇਹ ਕੰਮ ਹੈ ਉਹ ਇੱਕ ਹਜ਼ਾਰ ਛਿਹੱਤਰ ਦੇ ਉੱਪਰ ਜੋ ਸੇਵਕ ਸਹਾਇਕ ਨੇ ਡੋਰ ਸਟੈਪ ਡਿਲੀਵਰੀ ਹੈ ਉਹਦੇ ਵਿੱਚ ਇੱਕ ਹਜ਼ਾਰ ਛਿਹੱਤਰ ਡਾਇਲ ਕਰੂਗਾ, ਸੇਵਾ ਸਹਾਇਕ ਉਹਨਾਂ ਦੇ ਘਰੇ ਪਹੁੰਚੂਗਾ, ਸਾਰੇ ਡਾਕੂਮੈਂਟ ਰਿਕਾਰਡ ਨੇ ਜਿਹੜੇ ਉਹ ਲਊਗਾ ਤੇ ਬੱਝਵੇਂ ਦਿਨਾਂ ਦੇ ਵਿੱਚ ਉਹ ਸਰਵਿਸ, ਚਾਹੇ ਚਾਹੇ ਉਹ ਇੰਤਕਾਲ ਹੈ, ਚਾਹੇ ਉਹ ਜਮ੍ਹਾਂਬੰਦੀ ਹੈ, ਚਾਹੇ ਉਹ ਫਰਦ ਬਦਰ ਹੈ, ਚਾਹੇ ਉਹ ਰਪਟ ਦਰਜ ਹੈ, ਇਹ ਸਾਰੇ ਦੇ ਸਾਰੇ ਕੰਮ ਬੱਝਵੇਂ ਦਿਨਾਂ ਦੇ ਵਿੱਚ ਲੋਕਾਂ ਦੇ ਘਰੇ ਉਹਨਾਂ ਦੇ ਫੋਨਾਂ ਦੇ ਉੱਪਰ WhatsApp ਦੇ ਜ਼ਰੀਏ ਉਹਨਾਂ ਨੂੰ ਉਹ ਸਰਵਿਸ ਉਹ ਮਿਲ ਜੇਗੀ। ਮੈਂ ਸਮਝਦਾ ਕਿ ਇਹਨਾਂ ਸਰਵਿਸਿਜ਼ ਤੋਂ ਇਲਾਵਾ ਔਰ ਇਹ ਸਾਰੇ ਕੰਮ, ਜਿਵੇਂ ਮੈਂ ਕਿਹਾ ਕਿ ਜਮ੍ਹਾਂਬੰਦੀ ਦੇ ਲਈ ਤਕਰੀਬਨ ਚਾਲੀ ਲੱਖ ਲੋਕ ਤਹਿਸੀਲਾਂ ਦੇ ਵਿੱਚ ਧੱਕੇ ਖਾਂਦੇ ਨੇ, ਇੰਤਕਾਲ ਦੇ ਲਈ ਹਰ ਸਾਲ ਤਕਰੀਬਨ ਅੱਠ ਲੱਖ ਲੋਕ ਇੰਤਕਾਲ ਦੇ ਲਈ ਪਟਵਾਰੀਆਂ ਦੇ ਪਿੱਛੇ ਉਹਨਾਂ ਨੂੰ ਜਾਣਾ ਪੈਂਦਾ ਹੈ। ਇਸੇ ਤਰੀਕੇ ਰਪਟ ਦਰਜ ਔਰ ਫਰਦ ਬਦਰ ਦੇ ਲਈ ਤਕਰੀਬਨ ਤਿੰਨ ਲੱਖ, ਯਾਨੀ ਕਿ ਇਕਵੰਜਾ ਲੱਖ ਲੋਕਾਂ ਦੇ ਜੋ ਇੱਕ ਸਾਲ ਦੇ ਵਿੱਚ ਚੱਕਰ ਤਹਿਸੀਲਾਂ ਦੇ ਵਿੱਚ, ਪਟਵਾਰਖਾਨਿਆਂ ਦੇ ਵਿੱਚ ਲੱਗਦੇ ਸੀਗੇ, ਉਹਨਾਂ ਨੂੰ ਖਤਮ ਕਰਨ ਦਾ ਬੀੜਾ ਜਿਹੜਾ ਉਹ ਅੱਜ ਭਗਵੰਤ ਮਾਨ ਸਰਕਾਰ ਨੇ, ਰੈਵਨਿਊ ਡਿਪਾਰਟਮੈਂਟ ਨੇ, ਜਿਨ੍ਹਾਂ ਦੇ ਮੰਤਰੀ ਮੇਰੇ ਵੀਰ ਹਰਦੀਪ ਸਿੰਘ ਮੁੰਡੀਆਂ ਜੀ ਨੇ, ਇਹਨਾਂ ਨੇ ਪਿਛਲੇ ਤਿੰਨ ਚਾਰ ਮਹੀਨਿਆਂ ਤੋਂ ਬਹੁਤ, ਇਹਨਾਂ ਦੇ ਸਾਰੇ ਆਫੀਸਰਸ ਨੇ, ਐਫ ਸੀ ਆਰ ਸਾਹਿਬ ਨੇ, ਸੋਨਾਲੀ ਜੀ ਨੇ, ਸਾਰਿਆਂ ਨੇ ਰਲ ਮਿਲ ਕੇ ਬਹੁਤ ਮਿਹਨਤ ਕੀਤੀ, ਜਿਹਦੀ ਵਜ੍ਹਾ ਕਰਕੇ ਇਨਕਲਾਬੀ ਕਦਮ ਨੇ ਅੱਜ ਚੱਕੇ ਜਾ ਰਹੇ ਨੇ। ਇਹਦੇ ਨਾਲ ਜਿੱਥੇ ਲੋਕਾਂ ਦੀ ਖੱਜਲ ਖੁਆਰੀ ਹੈ ਜਿਹੜੀ ਉਹ ਦੂਰ ਹੋਏਗੀ, ਰਿਸ਼ਵਤਖੋਰੀ ਹੰਡਰਡ ਪਰਸੈਂਟ ਦੂਰ ਹੋਈ, ਕਿਉਂਕਿ ਜਦੋਂ ਕਿਸੇ ਦੇ ਜਾ ਕੇ ਕਿਸੇ ਤਹਿਸੀਲਦਾਰ ਦੇ ਜਾਂ ਪਟਵਾਰੀ ਦੇ ਮੱਥੇ ਹੀ ਨਹੀਂ ਲੱਗਣਾ, ਆਨਲਾਈਨ ਹੀ ਸਾਰਾ ਕੰਮ ਹੋ ਜਾਣਾ, ਰਿਸ਼ ਜੋ ਰਿਸ਼ਵਤਖੋਰੀ ਹੈ ਉਹ ਹੰਡਰਡ ਪਰਸੈਂਟ ਖਤਮ ਹੋ ਜਾਏਗੀ। ਜਿੰਨੇ ਡਿਲੇ ਹੁੰਦੇ ਸੀਗੇ ਸਰਵਿਸ ਦੇਣ ਦੇ ਵਿੱਚ ਉਹ ਖਤਮ ਹੋ ਜਾਣਗੇ। ਇਹ ਸਾਰਾ ਕੰਮ ਔਰ ਇਸ ਤੋਂ ਇਲਾਵਾ ਕਰੋੜਾਂ ਰੁਪਏ ਦੀ ਬੱਚਤ ਸਰਕਾਰ ਦੀ ਔਰ ਲੋਕਾਂ ਦੀ ਜੋ ਖੱਜਲ ਖੁਆਰੀ ਦੇ ਵਿੱਚ ਕਿਰਾਇਆਂ ਨੂੰ ਲਾ ਕੇ ਜਿਹੜੀ ਹੁੰਦੀ ਸੀਗੀ ਉਹ ਵੀ ਖਤਮ ਹੋ ਜਾਏਗੀ। ਇਸ ਤੋਂ ਇਲਾਵਾ ਬੜਾ ਪ੍ਰੋਸੈਸ ਹੈ ਉਹ ਸਿੰਪਲੀਫਾਈ, ਅਕਾਊਂਟੇਬਿਲਿਟੀ ਸਾਡੀ ਪਾਰਟੀ ਦਾ ਮੇਨ ਮੁੱਖ ਮੁੱਦਾ ਹੈ, ਸਰਕਾਰ ਦਾ ਸਾਡੀ ਦਾ, ਜਿਹਦੀ ਵਜ੍ਹਾ ਕਰਕੇ ਤੁਸੀਂ ਆਨਲਾਈਨ ਜਦੋਂ ਅਪਲਾਈ ਕੀਤਾ ਉਹਦੇ ਵਿੱਚ ਉਸ ਐਪਲੀਕੇਸ਼ਨ ਦਾ ਸਟੇਟਸ ਹੈ ਜਿਹੜਾ ਉਹ ਰਿਫਲੈਕਟ ਕਰੇਗਾ, ਕਿਸੇ ਨੇ ਤੁਹਾਡੇ ਕੋਲੋਂ ਰਿਸ਼ਵਤ ਤਾਂ ਨਹੀਂ ਮੰਗੀ ਉਹ ਰਿਫਲੈਕਟ ਕਰੇਗਾ। ਕਿਊ ਆਰ ਕੋਡਡ ਸਰਟੀਫਿਕੇਟ ਹੈ ਜਿਹੜਾ, ਜਮ੍ਹਾਂਬੰਦੀ ਹੈ ਜਿਹੜੀ ਔਰ ਇੰਤਕਾਲ ਦੀ ਕਾਪੀ ਹੈ ਜਿਹੜੀ, ਉਹ ਕਿਊ ਆਰ ਕੋਡਡ ਉਸ ਵਿਅਕਤੀ ਦੇ WhatsApp ਦੇ ਉੱਪਰ ਆ ਜਾਏਗੀ ਤੇ ਉਹਨੂੰ ਉਹ ਦਿਖਾ ਕੇ ਔਰ ਡਿਜੀਟਲੀ ਸਾਈਨਡ ਹੋਏਗੀ, ਯਾਨੀ ਕਿ ਉਹਦਾ ਪ੍ਰਿੰਟ ਆਊਟ ਜਦੋਂ ਬੰਦੇ ਨੇ ਕੱਢ ਲਿਆ ਤੇ ਉਹ ਐਜ਼ ਗੁੱਡ ਐਜ਼ ਕਿ ਜਦੋਂ ਫਿਜ਼ੀਕਲੀ ਜਾ ਕੇ ਤੁਸੀਂ ਕਿਸੇ ਅਫਸਰ ਤੋਂ ਲੈਂਦੇ ਹੋ, ਉਹ ਪ੍ਰੋਸੈਸ ਉਸੇ ਤਰੀਕੇ ਦੇ ਨਾਲ ਉਹਦੀ ਵੈ- ਜਿਹੜੀ ਵੈਲਿਊ ਹੈ, ਵੈਲਿਡਿਟੀ ਹੈ ਜਿਹੜੀ, ਉਹ ਮੰਨੀ ਜਾਏਗੀ। ਇਹਨਾਂ ਸਾਰੀਆਂ ਚੀਜ਼ਾਂ ਤੋਂ ਇਲਾਵਾ ਇੱਕ ਹੋਰ ਨਵਾਂ ਇਨੀਸ਼ੀਏਟਿਵ ਜੋ ਰੈਵਨਿਊ ਡਿਪਾਰਟਮੈਂਟ ਨੇ, ਭਗਵੰਤ ਮਾਨ ਸਰਕਾਰ ਨੇ ਲਿਆ ਕਿ ਤੁਸੀਂ ਦੁਨੀਆ ਦੇ ਕਿਸੇ ਕੋਨੇ ਦੇ ਵਿੱਚ ਬੈਠ ਕੇ ਤੁਸੀਂ ਆਪਣਾ ਰੈਵਨਿਊ ਰਿਕਾਰਡ ਹੈ ਜਿਹੜਾ ਉਹ ਚੈੱਕ ਕਰ ਸਕਦੇ ਹੋ। ਜੇ ਕਿਤੇ ਤੁਹਾਡੇ ਰੈਵਨਿਊ ਰਿਕਾਰਡ ਦੇ ਵਿੱਚ ਕੋਈ ਤਬਦੀਲੀ ਹੋ ਰਹੀ ਹੈ ਤੇ ਜੇ ਤੁਸੀਂ ਸਬਸਕ੍ਰਾਈਬ ਕੀਤਾ ਹੋਇਆ ਤੇ ਉਹ ਤਬਦੀਲੀ ਤੁਹਾਨੂੰ ਨੋਟੀਫਾਈ ਹੋਏਗੀ, ਤਾਂ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਹੇਰਾਫੇਰੀ, ਕੋਈ ਵੀ ਤੁਹਾਡੇ ਪਲਾਟ ਦੇ, ਤੁਹਾਡੀ ਜ਼ਮੀਨ ਦੇ ਉੱਪਰ ਕਬਜ਼ਾ ਕਰਨ ਵਾਲੀ ਗੱਲ ਹੈ ਜਿਹੜੀ ਉਹ ਨਾ ਹੋਵੇ। ਮੈਂ ਸਮਝਦਾ ਕਿ ਇਹਦੇ ਨਾਲ ਜਿਹੜੀ ਲਿਟੀਗੇਸ਼ਨ ਹੈ, ਜੋ ਲੜਾਈ ਝਗੜੇ ਨੇ, ਜੋ ਜੋ ਕੋਰਟ ਕੇਸਿਸ ਨੇ, ਉਹ ਵੀ ਬਹੁਤ ਵੱਡੇ ਪੱਧਰ ਤੱਕ ਉਹ ਸਾਰੇ ਦੇ ਸਾਰੇ ਜਿੰਨੇ ਜਿਹੜੇ ਉਹ ਖਤਮ ਹੋ ਜਾਣਗੇ। ਸੋ ਮੈਂ ਸਮਝਦਾ ਕਿ ਸਾਰੇ ਦੇ ਸਾਰੇ ਪ੍ਰੋਸੈਸ ਨੇ ਜਿਹੜੇ ਇਹ ਆਨਲਾਈਨ ਕਰ ਦਿੱਤੇ ਗਏ ਨੇ। ਬੱਝਵੇਂ ਦਿਨਾਂ ਦੇ ਵਿੱਚ ਇਹ ਕੰਮ ਨੇ ਜਿਹੜੇ ਉਹ ਸਾਰੇ ਦੇ ਸਾਰੇ ਹੋਣਗੇ। ਸੋ ਮੈਂ ਸਮਝਦਾ ਕਿ ਇੱਕ ਇੱਕ ਇਨਕਲਾਬੀ ਕਦਮ ਹੈ ਜਿਹੜਾ ਉਹ ਅੱਜ ਭਗਵੰਤ ਮਾਨ ਸਰਕਾਰ ਨੇ ਲਿਆ, ਜਿਹਦੇ ਨਾਲ ਕਰੋੜਾਂ ਲੋਕਾਂ ਦੀ ਜੋ ਖੱਜਲ ਖੁਆਰੀ ਹੁੰਦੀ ਸੀਗੀ ਰੈਵਨਿਊ ਡਿਪਾਰਟਮੈਂਟ ਦੇ ਵਿੱਚ, ਤਹਿਸੀਲਾਂ ਦੇ ਵਿੱਚ ਜਾ ਕੇ, ਉਹ ਖਤਮ ਹੋ ਜਾਏਗੀ। ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖਿਆ ਹੋਵੇਗਾ ਕਿ ਮੋਹਾਲੀ ਦੇ ਵਿੱਚ ਜੋ ਰਜਿਸਟਰੀ ਦਾ ਪ੍ਰੋਸੈਸ ਹੈ ਉਹ ਵੀ ਬੜਾ ਸਿੰਪਲੀਫਾਈ ਕਰ ਦਿੱਤਾ ਗਿਆ ਤੇ ਉਹਨੂੰ ਵੀ ਬੜੀ ਜਲਦੀ ਹੀ ਪੰਦਰਾਂ ਜੁਲਾਈ ਤੋਂ ਪੂਰੇ ਪੰਜਾਬ ਦੇ ਵਿੱਚ ਇੰਪਲੀਮੈਂਟ ਕਰ ਦਿੱਤਾ ਜਾਊਗਾ, ਜਦ ਤੁਸੀਂ ਜ਼ਿਲ੍ਹੇ ਦੀ ਕਿਸੇ ਵੀ ਤਹਿਸੀਲ ਦੇ ਵਿੱਚ ਜਾ ਕੇ ਤੁਸੀਂ ਰਜਿਸਟਰੀ ਕਰ ਸਕੋਗੇ ਔਰ ਆਨਲਾਈਨ ਤੁਸੀਂ ਰਜਿਸਟਰੀ ਜਿਹੜੀ ਉਹ ਲਿਖ ਸਕੋਗੇ, ਖੁਦ ਆਪ ਲਿਖ ਸਕੋਗੇ, ਆਨਲਾਈਨ ਪੇਮੈਂਟ ਜਿਹੜੀ ਉਹ ਟਰਾਂਸਫਰ ਹੋ ਜਾਏਗੀ। ਬੜੇ ਕੰਮ ਨੂੰ ਸਾਰੇ ਨੂੰ ਸਿੰਪਲੀਫਾਈ ਜਿਹੜਾ ਉਹ ਕਰ ਦਿੱਤਾ ਗਿਆ। ਇਸ ਤੋਂ ਇਲਾਵਾ ਜੋ ਸਾਡੇ ਗੁੱਡ ਗਵਰਨੈਂਸ ਡਿਪਾਰਟਮੈਂਟ ਵੱਲੋਂ ਪਹਿਲਾਂ ਹੀ ਲੋਕਾਂ ਦੀ ਸਹੂਲਤ ਦੇ ਲਈ ਜੋ ਡਿਜੀਟਲੀ ਸਾਈਨਡ ਤਕਰੀਬਨ ਨੱਬੇ ਲੱਖ ਸਰਟੀਫਿਕੇਟ, ਮੁਲਕ ਦੇ ਵਿੱਚ ਪਹਿਲੀ ਵਾਰੀ ਹੋਇਆ ਕਿ ਨੱਬੇ ਲੱਖ, ਚਾਹੇ ਕੋਈ ਰੈਜ਼ੀਡੈਂਸ ਸਰਟੀਫਿਕੇਟ ਹੈ, ਚਾਹੇ ਕੋਈ ਡੈਥ ਬਰਥ ਸਰਟੀਫਿਕੇਟ ਨੇ, ਨੱਬੇ ਲੱਖ ਸਰਟੀਫਿਕੇਟ ਉਹ ਜਾਰੀ ਕੀਤੇ ਜਾ ਚੁੱਕੇ ਨੇ। ਇਸ ਤੋਂ ਇਲਾਵਾ ਜੋ ਸੇਵਾ ਕੇਂਦਰਾਂ ਦੇ ਵਿੱਚ ਵੀ ਜੋ ਪੈਂਡੈਂਸੀ ਹੈ, ਜਿਹੜੀ ਕਿ ਸਾਡੀ ਸਰਕਾਰ ਬਣਨ ਤੋਂ ਪਹਿਲਾਂ ਜੂਨ ਜੁਲਾਈ ਦੋ ਹਜ਼ਾਰ ਇੱਕੀ ਦੇ ਵਿੱਚ ਸਤਾਈ ਅਠਾਈ ਪਰਸੈਂਟ ਹੁੰਦੀ ਸੀ ਬਿਯੋਂਡ ਟਾਈਮਲਾਈਨ, ਯਾਨੀ ਕਿ ਨਿਰਧਾਰਿਤ ਦਿਨਾਂ ਤੋਂ ਉੱਪਰ ਸਤਾਈ ਅਠਾਈ ਪਰਸੈਂਟ ਹੁੰਦੀ ਸੀਗੀ, ਉਹ ਅੱਜ ਮਹਿਜ਼ ਪੁਆਇੰਟ ਵਨ ਪਰਸੈਂਟ ਰਹਿ ਗਈ ਹੈ, ਜਿਹੜੀ ਕਿ ਲੋਐਸਟ ਇਨ ਦਾ ਕੰਟਰੀ ਹੈ। ਸੋ ਮੈਂ ਸਮਝਦਾ ਕਿ ਸਾਰੇ ਦੇ ਸਾਰੇ ਰਿਫਾਰਮਸ ਨੇ ਜਿਹੜੇ ਕ੍ਰਾਂਤੀਕਾਰੀ ਉਪਰਾਲੇ, ਕ੍ਰਾਂਤੀਕਾਰੀ ਰਿਫਾਰਮਸ ਨੇ ਜਿਹੜੇ, ਇਹ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਉਸ ਸੋਚ ਨੂੰ ਕਿ ਲੋਕਾਂ ਨੂੰ ਘਰ ਬੈਠੇ ਸਰਵਿਸ ਦੇਣਾ ਸਰਕਾਰ ਦੀ ਜ਼ਿੰਮੇਵਾਰੀ ਹੈ, ਉਹਦੇ ਤਹਿਤ ਉਸ ਟੀਚੇ ਨੂੰ ਮੁੱਖ ਰੱਖਦੇ ਹੋਏ ਭਗਵੰਤ ਮਾਨ ਸਰਕਾਰ ਪਿਛਲੇ ਲੰਬੇ ਸਮੇਂ ਤੋਂ ਕੰਮ ਕਰ ਰਹੀ ਹੈ ਤੇ ਜਿਹਦਾ ਅੱਜ ਮੈਂ ਸਮਝਦਾ ਕਿ ਇੱਕ ਬਹੁਤ ਵੱਡਾ ਮੀਲ ਪੱਥਰ ਹੈ ਜਿਹੜਾ ਜਿਹੜਾ ਕਿ ਅੱਜ ਪੂਰੇ ਮੁਲਕ ਦੇ ਵਿੱਚ ਸ਼ਾਇਦ ਪਹਿਲੀ ਵਾਰੀ ਕਿਸੇ ਸਟੇਟ ਦੇ ਵਿੱਚ ਸ਼ੁਰੂਆਤ ਕੀਤੀ ਗਈ, ਗੱਡਿਆ ਗਿਆ, ਉਹ ਪੰਜਾਬ ਦੇ ਵਿੱਚ। ਸੋ ਸਾਰੇ ਪੰਜਾਬ ਨਿਵਾਸੀਆਂ ਨੂੰ ਇਹਦੀ ਲੱਖ ਲੱਖ ਮੁਬਾਰਕਬਾਦ। ਮੈਂ ਬੇਨਤੀ ਕਰੂੰਗਾ ਮੇਰੇ ਸਤਿਕਾਰਯੋਗ ਸਾਥੀ, ਮੇਰੇ ਵੀਰ ਹਰਦੀਪ ਸਿੰਘ ਜੀ ਮੁੰਡੀਆਂ, ਰੈਵਨਿਊ ਦੇ ਜੋ ਮਿਨਿਸਟਰ ਨੇ, ਕਿ ਜਿਨ੍ਹਾਂ ਦੇ ਮਹਿਕਮੇ ਨੇ ਸਾਰੇ ਉਪਰਾਲੇ ਕੀਤੇ ਨੇ ਇਹਨਾਂ ਔਰ ਸਾਡੇ ਮਹਿਕਮੇ ਦੇ, ਇਹ ਤੁਹਾਡੇ ਨਾਲ ਦੇ ਮੁਖਾਤਬ ਹੋਣਗੇ।
ਸਭ ਤੋਂ ਪਹਿਲਾਂ ਆਪ ਸਭ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਸਾਡੇ ਪੰਜਾਬ ਪ੍ਰਧਾਨ ਅਮਨ ਅਰੋੜਾ ਜੀ, ਜੋ ਜਿਨ੍ਹਾਂ ਨੇ ਬਹੁਤ ਵਿਸਤਾਰ ਨਾਲ ਅੱਜ ਜੋ ਈਜੀ ਜਮ੍ਹਾਂਬੰਦੀ ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਵੱਲੋਂ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਜਿਹੜੀ ਔਨਲਾਈਨ ਸੇਵਾਵਾਂ ਚਾਲੂ ਕੀਤੀਆਂ ਗਈਆਂ। ਸਾਡੇ ਨਾਲ ਮਿਨਿਸਟਰ ਹਰਭਜਨ ਸਿੰਘ ਈਟੀਓ ਸਾਹਿਬ, ਸਰਦਾਰ ਕੁਲਦੀਪ ਸਿੰਘ ਧਾਲੀਵਾਲ ਮਿਨਿਸਟਰ ਸਾਹਿਬ, ਸਾਡੇ ਐਫ ਸੀ ਸਾਹਿਬ ਨਾਗ ਵਰਮਾ ਜੀ, ਸੋਨਾਲੀ ਮੈਡਮ ਅਤੇ ਤੁਸੀਂ ਸਾਰੇ ਭਰਾਵਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅਸੀਂ ਜਿਹੜਾ ਅੱਜ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਜਿਹੜਾ ਈਜੀ ਜਮ੍ਹਾਂਬੰਦੀ, ਜਿਹੜੀ ਕਿ ਨਾ ਦੇਰੀ ਨਾ ਭ੍ਰਿਸ਼ਟਾਚਾਰ, ਜਿਹੜਾ ਅੱਜ ਤੱਕ ਦੇ ਪੰਜਾਬ ਦੇ ਲੋਕਾਂ ਨੂੰ ਖੱਜਲ ਖੁਆਰੀ ਹੁੰਦੀ ਸੀ। ਸੋ ਨਿਰੰਤਰ ਸੇਵਾਵਾਂ ਜਿਹੜੀਆਂ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਵੱਲੋਂ ਦਿੱਤੀਆਂ ਜਾ ਰਹੀਆਂ, ਤਾਂ ਜੋ ਪੰਜਾਬ ਦੇ ਲੋਕਾਂ ਨੂੰ ਸੁਖਾਲੀਆਂ ਸੇਵਾਵਾਂ ਦਿੱਤੀਆਂ ਜਾਣ। ਸੋ ਮੈਂ ਅੱਜ ਦੇ, ਕਿਉਂਕਿ ਸਾਡੇ ਪ੍ਰਧਾਨ ਜੀ ਨੇ, ਅਮਨ ਅਰੋੜਾ ਜੀ ਨੇ ਬਹੁਤ ਵਿਸਥਾਰ ਨਾਲ ਦੱਸਤਾ, ਅਤੇ ਮੈਂ ਪੰਜਾਬ ਦੇ ਲੋਕਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਕਿ ਹੁਣ ਜਿਹੜਾ ਚਾਹੇ ਫਰਦ ਹੋਵੇ, ਚਾਹੇ ਇੰਤਕਾਲ ਹੋਵੇ, ਜਮ੍ਹਾਂਬੰਦੀ ਹੋਵੇ, ਜਿਹੜਾ ਆਪਣੇ WhatsApp ਦੇ ਰਾਹੀਂ ਅਸੀਂ ਸਾਨੂੰ ਸਾਰੇ ਮੈਸੇਜ ਮਿਲ ਜਾਣਗੇ, ਅਸੀਂ ਉੱਤੇ ਕਰ ਸਕਦੇ ਹਾਂ, ਆਪਣੀ ਫਰਦ ਕਢਵਾ ਸਕਦੇ ਹਾਂ। ਸੋ ਬਹੁਤ ਮਿਹਨਤ ਨਾਲ ਸਾਡੇ ਅਫਸਰਾਂ ਨੇ, ਅਨੁਰਾਗ ਵਰਮਾ ਜੀ ਹੁਣਾਂ ਨੇ ਕਾਫੀ ਮਿਹਨਤ ਨਾਲ ਪਹਿਲਾਂ ਮੋਹਾਲੀ ਵਿਖੇ ਇਹ ਚਾਲੂ ਹੋਇਆ, ਹੁਣ ਅੰਮ੍ਰਿਤਸਰ ਵਿਖੇ ਚਾਲੂ ਹੋਇਆ। ਆਉਣ ਵਾਲੇ ਥੋੜ੍ਹੇ ਦਿਨਾਂ ਦੇ ਵਿੱਚ ਹੀ ਪੂਰੇ ਪੰਜਾਬ ਵਾਸੀਆਂ ਨੂੰ ਜਿਹੜੀ ਇਹ ਜਿਹੜੀ ਸੁਖਾਲੀ ਸਭ ਤੋਂ ਆਸਾਨ ਸੇਵਾਵਾਂ ਜਿਹੜੀਆਂ ਮਿਲਣ ਜਾ ਰਹੀਆਂ। ਸੋ ਮੈਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਅੱਜ ਸਾਡੇ ਪਾਰਟੀ ਸੁਪਰੀਮੋ ਜੀ ਜੋ ਮੁੱਖ ਮਹਿਮਾਨ ਬਣ ਕੇ ਆਏ। ਸੋ ਅੱਜ ਜਿਹੜੇ ਪੰਜਾਬ ਦੇ ਲੋਕਾਂ ਨੂੰ ਇੰਨੀਆਂ ਵੱਡੀਆਂ ਸੇਵਾਵਾਂ ਬੜੇ ਆਸਾਨੀ ਤਰੀਕੇ ਨਾਲ ਜਿਹੜੇ ਮਿਲ ਸਕਣ। ਸੋ ਮੈਂ ਇੰਨੇ ਕਹਿੰਦਾ ਹੋਇਆ, ਕਿਉਂਕਿ ਪ੍ਰਧਾਨ ਜੀ ਨੇ ਪੂਰੀ ਵਿਸਥਾਰ ਨਾਲ ਡਿਟੇਲ ਨਾਲ ਦੱਸਤਾ, ਮੈਂ ਆਪ ਸਭ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੰਤਰੀ ਸਾਹਿਬ ਮੰਤਰੀ ਸਾਹਿਬ ਇੱਕ ਲਾਲ ਲਕੀਰ ਜਾਂ ਲਾਲ ਡੋਰੇ ਦੀ ਜਿਹੜੀ ਜ਼ਮੀਨ, ਉਹਨਾਂ ਦੀ ਰਜਿਸਟਰੀ ਦੀ ਗੱਲ ਇੱਕ ਵਾਰੀ ਸਰਕਾਰ ਨੇ ਕੀਤੀ ਸੀ, ਉਹ ਕਦੋਂ ਤੱਕ ਹੋਏਗੀ? ਕਿਉਂਕਿ ਉਹਨਾਂ ਦੀ ਰਜਿਸਟਰੀ ਹੋ ਜਾਂਦੀ, ਉਹਨਾਂ ਨੂੰ ਜਮ੍ਹਾਂਬੰਦੀ ਜਾਂ ਜਿਹੜੀ ਫਰਦ ਵਗੈਰਾ ਉਹਨਾਂ ਨੂੰ ਨਹੀਂ ਮਿਲਦੀ। ਕਈ ਐਸੇ ਸ਼ਹਿਰ ਹੈਗੇ ਆ, ਸ਼ਹਿਰ ਜਿਵੇਂ ਅੰਮ੍ਰਿਤਸਰ ਦੀ ਗੱਲ ਕਰ ਲਈਏ, ਅੰਦਰੂਨ ਸ਼ਹਿਰ ਜਿਹੜਾ ਲਾਲ ਲਕੀਰ ਚ ਆਉਂਦਾ, ਰਜਿਸਟਰੀ ਹੁੰਦੀ ਉਹਨਾਂ ਦੀ, ਲੇਕਿਨ ਨਾ ਉਹਨਾਂ ਦੀ ਜਮ੍ਹਾਂਬੰਦੀ ਹੁੰਦੀ ਹੈ, ਨਾਲ ਕਾਰਪੋਰੇਸ਼ਨ ਕੋਲੋਂ ਉਹਨਾਂ ਨੂੰ ਕੁਝ ਮਿਲਦਾ। ਲੋਨ ਵਗੈਰਾ ਲੈਣ ਲਈ ਲੋਕਾਂ ਨੂੰ ਕਾਫੀ ਦਿੱਕਤਾਂ ਆਉਂਦੀਆਂ।
ਨਹੀਂ, ਹੁਣ ਹੀ ਹੈ ਜੀ, ਰਜਿਸਟਰੀਆਂ ਹੋ ਰਹੀਆਂ ਪਰ
ਰਜਿਸਟਰੀ ਹੋ ਰਹੀ ਹੈ ਲੇਕਿਨ ਜਮ੍ਹਾਂਬੰਦੀ ਨਹੀਂ ਹੋ ਰਹੀ ਉਹਨਾਂ ਦੀ, ਲਾਲ ਡੋਰਾ ਜਿਹੜਾ ਉਹਨਾਂ ਦਾ ਇੰਤਕਾਲ ਨਹੀਂ ਹੁੰਦਾ।
ਨਹੀਂ ਨਹੀਂ ਹੁਣ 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 ਸ਼ੁਰੂਆਤ, ਦੋ ਮਿੰਟ ਆ ਜਾਓ, ਮੈਂ ਕਦੇ ਮੈਂ ਕਦੇ
ਇਹ ਜਿਹੜੀ ਜਮ੍ਹਾਂਬੰਦੀ ਹੈ, ਅੰਗਰੇਜ਼ ਦੇ ਟਾਈਮ ਤੋਂ ਹੀ ਬਣੀ ਹੈ। ਤੋਂ ਅੰਗਰੇਜ਼ ਨੇ ਜਿੱਥੇ ਲੈਂਡ ਤੇ ਰੈਵਨਿਊ ਲੈਣਾ ਸੀ, ਭੂ ਮਾਲੀਆ ਲੈਣਾ ਸੀ, ਜ਼ਮੀਨਾਂ ਜਿਹੜੀਆਂ ਕਾਸ਼ਤ ਹੁੰਦੀਆਂ ਸੀ ਉਹਨਾਂ ਦੀਆਂ ਹੀ ਜਮ੍ਹਾਂਬੰਦੀਆਂ ਬਣਾਈਆਂ ਸੀ ਤੇ ਜਿਹੜਾ ਆਬਾਦੀ ਵਾਲਾ ਵਸੋਂ ਸੀ ਉਹਨੂੰ ਇੱਕੋ ਹੀ ਨੰਬਰ, ਆਬਾਦੀ ਦੇ ਦਾ ਨੰਬਰ ਦੇ ਦਿੰਦੇ ਸੀ। ਤੋਂ ਹੁਣ ਸਰਕਾਰ ਨੇ ਮੇਰਾ ਘਰ ਮੇਰਾ ਮਾਨ ਇੱਕ ਪ੍ਰੋਜੈਕਟ ਸ਼ੁਰੂ ਕੀਤਾ ਹੈਗਾ, ਬਟ ਜਿਵੇਂ ਤੁਸੀਂ ਜਾਣਦੇ ਹੋ, ਜਮ੍ਹਾਂਬੰਦੀਆਂ ਬਣਾਉਣ ਦਾ ਪ੍ਰੋਸੈਸ, ਕੰਸੋਲੀਡੇਸ਼ਨ ਦਾ ਪ੍ਰੋਸੈਸ ਬਹੁਤ ਲੰਬਾ ਤੇ ਵੱਡਾ ਪ੍ਰੋਸੈਸ ਸੀ, ਬਟ ਇੱਕ ਇੰਪੋਰਟੈਂਟ ਚੀਜ਼ ਹੈ ਕਿ ਉਸ ਚੀਜ਼ ਦੀ ਸ਼ੁਰੂਆਤ ਕੀਤੀ ਗਈ ਹੈ।
ਕਦੋਂ ਤੱਕ ਹੋ ਜਾਏਗਾ? ਕਿਉਂਕਿ ਲੋਕਾਂ ਨੂੰ ਜਮ੍ਹਾਂਬੰਦੀ ਨਹੀਂ ਮਿਲਦੀ, ਫਰਦ ਨਹੀਂ ਮਿਲਦੀ, ਉਹਦੇ ਕਾਰਨ ਕਾਫੀ ਦਿੱਕਤਾਂ ਆ ਰਹੀਆਂ।
ਜਲਦੀ ਹੋ ਜਾਏਗਾ ਜੀ, ਜਲਦੀ।
ਇਹਨੂੰ ਹੁਣ ਸ਼ੁਰੂ ਕੀਤਾ ਹੈ, ਇਹਨੂੰ ਛੇਤੀ ਹੀ ਕਰਾਂਗੇ, ਸਾਲ ਦੇ ਵਿੱਚ ਕਰਨ ਦੀ ਕੋਸ਼ਿਸ਼ ਕਰਾਂਗੇ। ਬਟ ਇਹ ਹੈ ਕਿ ਜਿਸ ਚੀਜ਼ ਨੂੰ ਪਚੱਤਰ ਸਾਲ ਤੋਂ ਅਣਗੌਲਿਆ ਕੀਤਾ ਗਿਆ ਸੀਗਾ, ਉਸ ਦੀ ਹੁਣ ਸ਼ੁਰੂਆਤ ਕੀਤੀ ਗਈ ਹੈ।
ਇੱਕ ਅਰੋੜਾ ਜੀ, ਭ੍ਰਸ਼ਟਾਚਾਰ ਦੀ ਗੱਲ ਕੀਤੀ ਤੁਸੀਂ, ਜਮ੍ਹਾਂਬੰਦੀ ਜਿਹੜਾ ਰਜਿਸਟਰੀ ਹੋਏਗੀ, ਰਜਿਸਟਰੀ ਤੋਂ ਪਹਿਲੇ ਇੱਕ ਐਨ ਓ ਸੀ ਹੈ ਕਾਰਪੋਰੇਸ਼ਨ ਦੇ ਵਿੱਚ, ਉਹ ਐਨ ਓ ਸੀ ਨਹੀਂ ਜਾਰੀ ਹੁੰਦੀ। ਐਨ ਓ ਸੀ ਜਿਹੜੀ ਹੈ, ਲੋਕ ਇਲਜ਼ਾਮ ਲਾ ਰਹੇ ਨੇ ਕਿ ਉਹ ਪੈਸੇ ਤੋਂ ਬਿਨਾਂ ਐਨ ਓ ਸੀ ਨਹੀਂ ਦਿੰਦੇ ਕਾਰਪੋਰੇਸ਼ਨ। ਉਹਦੇ ਉੱਤੇ ਕਿੰਨਾ ਕੁ ਤੁਸੀਂ ਉਹ ਕਾਰਵਾਈ ਕਰ ਰਹੇ ਹੋ? ਕਿਉਂਕਿ ਐਨ ਓ ਸੀ ਤੋਂ ਬਿਨਾਂ
ਤੁਸੀਂ ਕਹਿਤਾ ਸੀਗਾ ਵੀ ਐਨਓਸੀ ਜਿਹੜੀ ਹੈ ਕੈਂਸਲ ਕਰ ਦਿੱਤੀ ਗਈ ਹੈ, ਪਰ ਉੱਤੇ ਕੋਈ ਨੋਟੀਫਿਕੇਸ਼ਨ ਨਹੀਂ ਹੈ।
ਪਰ ਹਜੇ ਤੱਕ ਐਨ ਓ ਸੀ ਜਿਹੜੀ ਆ ਉਸੇ ਤਰ੍ਹਾਂ ਹੀ ਚੱਲ ਰਹੀ।
ਉਹਦੀ ਜਿਹੜੀ ਸਾਰੀ ਧਾਂਦਲੀ ਜਿਹੜੀ ਹੈ ਵਸੀਕੇ ਕਰਦੇ ਸੀ, ਵਸੀਕਾ ਦੀ ਮਿਲੀ ਭੁਗਤ ਨਾਲ ਰਜਿਸਟਰੀਆਂ ਹੁੰਦੀਆਂ ਸੀਗੀਆਂ, ਉਹ ਸਾਰੀ ਕਮਾਈ ਕਰਦੇ ਸੀਗੇ।
ਨਹੀਂ ਨਹੀਂ, ਜਿਹੜੀ ਪੰਜਾਬ ਸਰਕਾਰ ਵੱਲੋਂ ਐਨ ਓ ਸੀ ਖਤਮ ਹੋਈ ਹੈ। ਉਹ ਪੁੱਡਾ, ਗਲਾਡਾ ਜਾਂ ਜਿਹੜੇ ਇਲੀਗਲ ਕਲੋਨੀਆਂ ਕੱਟਦੇ ਸੀ, ਉੱਥੇ ਬਹੁਤ ਸਾਰੇ ਪੰਜਾਬ ਦੇ ਲੋਕ ਵਿਚਾਰੇ ਭੋਲੇ ਭਾਲੇ ਲੋਕ ਜਿਹਨੂੰ ਆਪਣਾ ਪਲਾਟ ਲੈ ਕੇ ਆਪਣਾ ਘਰ ਬਣਾਉਣਾ ਚਾਹੁੰਦੇ ਸੀ, ਉਹਨਾਂ ਲੋਕਾਂ ਨੂੰ ਬਹੁਤ ਵੱਡੀ ਪਰੇਸ਼ਾਨੀ ਹੁੰਦੀ ਸੀ। ਰਜਿਸਟਰੀਆਂ ਨਹੀਂ ਹੋ ਰਹੀਆਂ ਸੀ, ਲੋਨ ਨਹੀਂ ਹੋ ਰਿਹਾ ਸੀ, ਉਹਨਾਂ ਨੂੰ ਨਾ ਪਾਣੀ ਦਾ ਕਨੈਕਸ਼ਨ ਮਿਲਦਾ ਸੀ, ਨਾ ਬਿਜਲੀ ਦਾ ਕਨੈਕਸ਼ਨ ਮਿਲਦਾ ਸੀ। ਉਹ ਜਿਹੜੇ ਪੰਜ ਸੌ ਗਜ ਦੇ ਛੋਟੇ ਪਲਾਟਾਂ ਨੂੰ ਉਹ ਜਿਹੜੀ ਸੇਵਾ ਸ਼ੁਰੂ ਕੀਤੀ ਗਈ ਸੀ ਅਤੇ ਉਹਦੇ 'ਤੇ ਆਲਰੇਡੀ ਰਜਿਸਟਰੀਆਂ ਹੋ ਰਹੀਆਂ ਅਤੇ ਕੋਈ ਵੀ ਤਹਿਸੀਲਦਾਰ ਐਨ ਓ ਸੀ ਨਹੀਂ ਮੰਗ ਰਿਹਾ। ਜਿਹੜੇ ਪੰਜ ਸੌ ਗਜ ਤੋਂ ਪਲੱਸ ਪਲਾਟ ਆ, ਉਹਨਾਂ ਨੂੰ ਐਨ ਓ ਸੀ ਮੰਗੀ ਜਾਂਦੀ ਹੈ। ਜਿਹੜੀ ਕਾਰਪੋਰੇਸ਼ਨ ਦੀ ਐਨ ਓ ਸੀ ਦੀ ਗੱਲ ਕਰੀਏ, ਸੋ ਜਦੋਂ ਜਿਹੜਾ ਵੀ ਧਿਆਨ ਦੇ ਵਿੱਚ ਆਊਗਾ, ਜਿਹੜਾ ਬੰਦਾ ਐਨ ਓ ਸੀ 'ਤੇ ਜਾਂ ਰਿਸ਼ਵਤ ਮੰਗਦਾ ਜਾਂ ਜਿਵੇਂ ਭ੍ਰਿਸ਼ਟਾਚਾਰ ਦੀ ਗੱਲ ਕੀਤੀ, ਉਹਦੇ 'ਤੇ ਤੁਰੰਤ ਕਾਰਵਾਈ ਕਰਾਂਗੇ। ਪਰ ਐਨ ਓ ਸੀ ਸਾਰੇ, ਚਾਹੇ ਉਹ ਪੁੱਡਾ ਦੀ ਹੋਵੇ, ਗਲਾਡਾ ਦੀ ਹੋਵੇ, ਗਮਾਡਾ ਦੀ ਹੋਵੇ, ਚਾਹੇ ਏ ਡੀ ਏ ਦੀ, ਜੇ ਡੀ ਏ ਦੀ, ਜੇ ਕਾਰਪੋਰੇਸ਼ਨ ਦੀ, ਉਹਦੇ 'ਤੇ ਬਹੁਤ ਸਾਰੀਆਂ ਸੇਵਾਵਾਂ ਜਿਹੜੀਆਂ ਬੜੀਆਂ ਆਸਾਨ ਕੀਤੀਆਂ ਗਈਆਂ, ਪਾਰਦਰਸ਼ੀ ਤਰੀਕੇ ਨਾਲ ਕੀਤੀਆਂ ਗਈਆਂ। ਜੇ ਕਿਤੇ ਵੀ ਪ੍ਰੋਬਲਮ ਹੈ, ਉਹ ਸਾਡੇ ਧਿਆਨ 'ਚ ਲਿਆਓ। ਉਸ ਉਸ ਸ਼ਹਿਰ ਦੇ ਉੱਤੇ ਜਿਹੜਾ ਵੀ ਮੁਲਾਜ਼ਮ ਇਹੋ ਜਿਹੀ ਗਲਤੀ ਕਰਦਾ, ਲੋਕਾਂ ਨੂੰ ਤੰਗ ਪਰੇਸ਼ਾਨ ਕਰਦਾ, ਕਿਉਂਕਿ ਅਸੀਂ ਸਾਰੀਆਂ ਸੇਵਾਵਾਂ ਪੰਜਾਬ ਦੇ ਲੋਕਾਂ ਨੂੰ ਸੁਖਾਲੀਆਂ ਕੀਤੀਆਂ ਗਈਆਂ, ਪੰਜਾਬ ਦੇ ਲੋਕਾਂ ਨੂੰ ਉਸਦੀਆਂ ਹਰ ਸੇਵਾਵਾਂ ਜਿਹੜੀਆਂ ਆਸਾਨੀ ਨਾਲ ਮਿਲ ਸਕਣ, ਅਤੇ ਜੇ ਕੋਈ ਇਹੋ ਜਿਹਾ ਮੁਲਾਜ਼ਮ ਗਲਤੀ ਕਰੂਗਾ, ਉਹਦੇ 'ਤੇ ਅਸੀਂ ਕਾਰਵਾਈ ਕਰਾਂਗੇ।
ਚਲੋ, ਓਕੇ ਜੀ।
ਮੰਤਰੀ ਸਾਹਿਬ, ਮੰਤਰੀ ਸਾਹਿਬ, ਇੱਕ ਹੋਰ, ਇਹ ਅੰਮ੍ਰਿਤਸਰ ਦੇ ਕਾਰਪੋਰੇਸ਼ਨ ਦੇ ਪੈਟਰੋਲ ਪੰਪ ਹੈ ਜਿੱਥੋਂ ਸਰੇਆਮ ਚੋਰੀ ਹੋ ਰਹੀ ਤੇਲ ਦੀ, ਅਸੀਂ ਖਬਰ ਲਾਈ ਹੈ। ਤੁਸੀਂ ਇਹ ਤੇ ਕੀ ਉਹ ਕਰੋ?
ਇਹਦੀ ਇਹਦੀ ਜਾਂਚ ਕਰ, ਇਹਦੀ ਜਾਂਚ ਕਰ।
ਕਾਪੀ
ਮੇਅਰ ਸਾਹਿਬ ਨੇ ਅੱਜ ਆਰਡਰ ਕਰਤੇ।
ਮੇਅਰ ਸਾਹਿਬ ਨੇ
ਸਾਡੀ ਮੇਅਰ ਸਾਹਿਬ ਨੇ ਅੱਜ ਆਰਡਰ ਕਰਤੇ।
ਉਹਨਾਂ ਨੂੰ ਮੰਤਰੀ ਸਾਹਿਬ
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਇਹ ਵੀ ਇਹ ਵੀ ਮੰਤਰੀ ਜੀ ਨੇ, ਅੰਮ੍ਰਿਤਸਰ ਦੇ ਮੰਤਰੀ ਨੇ, ਕੋਈ ਨਹੀਂ, ਕਰਾ ਦਿੰਦੇ ਨੇ।
ਅੰਮ੍ਰਿਤਸਰ ਦੇ ਮੰਤਰੀ
ਇਹ ਦੇਖ ਲੈ, ਸਵੇਰੇ ਆਰਡਰ ਕੀਤੇ
ਤੁਹਾਨੂੰ ਮੈਂ ਤਾਂ ਮੇਰੇ ਸਾਹਮਣੇ ਕੀਤੀ ਉਹਨਾਂ।
ਤੁਹਾਡੇ- ਤੁਹਾਡੇ ਤੁਸੀਂ ਮੈਨੂੰ ਫੜਾਈ ਨਾ, ਦੋ ਦੋ ਮੰਤਰੀ ਤੁਹਾਡੇ ਅੰਮ੍ਰਿਤਸਰ ਦੇ ਬੈਠੇ ਨੇ, ਕਰਾ ਦਿੰਦੇ ਨੇ। ਆ ਲਓ ਜੀ, ਓਕੇ ਜੀ, thank you.
ਪਟਵਾਰਖਾਨੇ ਜਿੰਨੇ ਵੀ ਹੈਗੇ ਨੇ, ਉਹ ਨਿੱਜੀ ਹੱਥਾਂ ਵਿੱਚ ਹੈਗੇ ਨੇ। ਪਟਵਾਰੀ ਘੱਟ, ਨਿੱਜੀ ਹੱਥਾਂ ਵਿੱਚ ਜ਼ਿਆਦਾ ਨੇ ਸਾਰਾ।
ਦੋਨੇ ਪਾਸੇ ਬੋਲ।
ਪਟਵਾਰੀ ਦਫ਼ਤਰ 'ਚ ਘੱਟ ਪੈਂਦੇ ਆ ਤੇ ਬਾਕੀ ਘਰਾਂ 'ਚ ਜਾ ਕੇ ਜ਼ਿਆਦਾ।
ਇਸ ਤਰ੍ਹਾਂ ਸੁਣੋ, ਸੁਣੋ, ਇੱਕ ਮਿੰਟ, ਇੱਕ ਮਿੰਟ, ਖੜ ਜਾਓ, ਖੜ ਜਾਓ। ਦੇਖੋ, ਇਸ ਤਰ੍ਹਾਂ please try to understand, please try to understand. ਇਸੇ ਸਾਰੀ ਖੱਜਲ ਖੁਆਰੀ ਜੋ ਤੁਸੀਂ ਕਹਿ ਰਹੇ ਹੋ, ਤੁਹਾਡੇ ਜੋ ਅਸੀਂ ਪਹਿਲਾਂ ਐਕਸਪਲੇਨ ਕਰਕੇ ਹਟੇ ਔਰ ਜੋ ਕੇਜਰੀਵਾਲ ਸਾਹਿਬ ਔਰ ਮਾਨ ਸਾਹਿਬ ਨੇ ਅੱਜ ਲਾਂਚ ਕੀਤੀ ਹੈ, ਤੁਹਾਡੇ ਇਸ਼ੂ ਦਾ, ਤੁਹਾਡੇ ਸਵਾਲ ਦਾ ਉਹੀ ਜਵਾਬ ਸੀਗਾ ਕਿ ਤੁਹਾਨੂੰ ਪਟਵਾਰੀ ਜਿੱਥੇ ਮਰਜ਼ੀ ਹੋਵੇ, ਡਸਨਟ ਮੇਕ ਅ ਡਿਫਰੈਂਸ। ਪਟਵਾਰੀ ਦੀ ਲੋੜ ਹੀ ਨਹੀਂ ਰਹਿਣੀ ਹੈਗੀ ਜਦੋਂ ਤੁਸੀਂ ਤੁਹਾਡਾ ਸਾਰਾ ਕੰਮ ਹੈ ਜਿਹੜਾ ਉਹ ਆਨਲਾਈਨ ਹੋ ਰਿਹਾ ਹੈ। ਤੁਸੀਂ ਗਵਰਨਮੈਂਟ ਦੇ ਪੋਰਟਲ ਤੇ ਜਾ ਕੇ ਅਪਲਾਈ ਕਰ ਦਿਓ, ਸੇਵਾ ਕੇਂਦਰ 'ਚ ਕਰ ਦਿਓ, ਇੱਕ ਹਜ਼ਾਰ ਛਿਹੱਤਰ ਤੇ ਕਰ ਦਿਓ। ਜਦੋਂ ਇੱਕ ਹੁਣ ਕੀ ਸੀਗਾ, ਹੁਣ ਸਾਰਾ ਕੁਝ ਆਫਲਾਈਨ ਸੀਗਾ, ਫਾਈਲ ਮੇਰੇ ਟੇਬਲ ਤੇ ਪਈ ਹੈ, ਮੈਂ ਇਹਨੂੰ ਸਾਈਨ ਕਰਾਂ ਨਾ ਕਰਾਂ, ਮੈਂ ਜਿੰਨੀ ਮਰਜ਼ੀ ਵਾਰੀ। ਜਦੋਂ ਆਨਲਾਈਨ ਕੰਮ ਹੋ ਗਿਆ, ਇਹਦੇ ਵਿੱਚ ਮੈਂਸ਼ਨ ਹੋ ਗਿਆ ਕਿ ਬੰਦੇ ਨੇ ਅਪਲਾਈ ਕਰਤਾ, ਇੰਨੇ ਬੱਝਵੇਂ ਦਿਨਾਂ ਦੇ ਵਿੱਚ ਉਹਨੂੰ ਕਰਨਾ ਹੀ ਪੈਣਾ ਹੈ। ਬੰਦਾ ਕਾਗਜ਼ ਹੈ ਜਿਹੜਾ, ਜੇ ਪਟਵਾਰੀ ਜਾਂ ਕੋਈ ਕਾਗਜ਼ ਘੱਟ ਵੀ ਹੈ, ਉਹ ਇੱਕ ਵਾਰੀ ਆਬਜੈਕਸ਼ਨ ਲਾ ਸਕਦੇ ਜੀ ਭਾਈ ਤੁਹਾਡੇ ਕਾਗਜ਼ 'ਚ ਆਹ ਦੋ ਕਾਗਜ਼ ਘੱਟ ਨੇ। ਇਹ ਨਹੀਂ ਹੈ ਕਿ ਬਾਰ-ਬਾਰ ਉਹਦੀ ਖੱਜਲ ਖੁਆਰੀ ਕਰੂਗਾ। ਉਹਦੇ ਵਿੱਚ ਇਹ ਵੀ ਮੈਂਸ਼ਨ ਹੈ ਵੀ ਪਟਵਾਰੀ ਜੇ ਜੇ ਇਨ ਕੇਸ ਲੋੜ ਹੈ, ਵੈਸਾ ਲੋੜ ਨਹੀਂ ਹੈ ਕਿ ਕਿੱਥੇ ਜੋ ਹੈ ਕਿੰਨੇ ਦਿਨਾਂ ਦੇ ਵਿੱਚ ਇਹ ਇਹ ਸਰਵਿਸ ਦੇਊਗਾ। ਜੇ ਕੋਈ ਕੰਪਲੇਂਟ ਹੈ, ਕੋਈ ਖੱਜਲ ਖੁਆਰੀ ਕਰਦਾ ਹੈ, ਕੋਈ ਪੈਸੇ ਮੰਗਦਾ ਹੈ, ਉਹਦੇ ਵਿੱਚ ਤੁਸੀਂ ਨੀਚੇ ਬਟਨ ਲੱਗਿਆ ਹੋਇਆ, ਤੁਸੀਂ ਉਹਦੇ ਜਾਓ, ਉਹਦੀ ਸ਼ਿਕਾਇਤ ਦਰਜ ਕਰੋ, ਉਹਦੀ ਜਿਹੜੀ ਮਹਿਕਮੇ ਨੂੰ ਪਤਾ ਲੱਗ ਜਾਣਾ, ਸਰਕਾਰ ਨੂੰ ਪਤਾ, ਉਹਦੀ ਖਿਚਾਈ ਹੋ ਜਾਏਗੀ। ਸੋ ਤੁਹਾਡੇ ਸਵਾਲ ਦੇ ਵਿੱਚ ਹੀ ਇਸ ਸਾਡੀ ਸਾਰੇ ਅੱਜ ਦੀ ਜੋ ਕੰਮ ਹੈ ਉਹਦਾ ਜਵਾਬ ਹੈ ਜਿਹੜਾ ਉਹ ਛੁਪਿਆ ਹੋਇਆ ਹੈ। ਹਾਂਜੀ,
ਜਿਹੜਾ ਇਹ ਅੱਜ ਦੀ ਸ਼ੁਰੂ ਕੀਤੀ ਸਕੀਮ ਪੂਰੇ ਪੰਜਾਬ 'ਚ ਲਾਗੂ ਹੋਏਗੀ? ਦੂਸਰਾ ਨਾਲ ਹੀ ਸਵਾਲ ਹੈ ਕਿ ਜਿੱਦਾਂ ਲੋਕਾਂ ਦੇ ਝਗੜੇ ਚੱਲਦੇ ਨੇ
ਹੂੰ ਸੌਰੀ,
ਔਨ ਰਿਕਾਰਡ ਜਿਹੜਾ ਚੱਲ ਰਿਹਾ ਜੀ, ਆਨਲਾਈਨ ਹੋਏਗਾ ਰਿਕਾਰਡ, ਉਹ ਵੀ ਰਿਕਾਰਡ ਪੂਰੇ ਪੰਜਾਬ 'ਚ ਚੱਲ ਰਿਹਾ, ਸਾਰਾ ਮੈਂਸ਼ਨ ਹੋਏਗਾ। ਤੇ ਤੀਸਰਾ, ਜਿਹੜੇ ਪਟਵਾਰੀਆਂ ਦੀ ਕਮੀ ਆ, ਪਿੰਡਾਂ ਦੇ ਵਿੱਚ ਬਹੁਤ ਸਾਰੀਆਂ ਨਿਸ਼ਾਨਦੇਹੀਆਂ ਦੇ ਮਾਮਲੇ ਲਟਕ ਜਾਂਦੇ ਨੇ ਕਿਉਂਕਿ ਪਟਵਾਰੀਆਂ ਦੀ ਕਮੀ ਆ, ਪਟਵਾਰੀ ਜਾਂ ਸੰਬੰਧਿਤ ਅਫਸਰ ਜਿਹੜੇ ਆ ਉਹਨਾਂ ਦੀ ਸ਼ਾਰਟੇਜ ਹੋਣ ਕਰਕੇ ਪਿੰਡਾਂ ਦੇ ਵਿੱਚ ਉਹ ਕਈ ਕਈ ਚਿਰ ਤੋਂ ਨਿਸ਼ਾਨਦੇਹੀਆਂ ਨਹੀਂ ਹੁੰਦੀਆਂ।
ਦੇਖੋ, ਇਸ ਤਰ੍ਹਾਂ ਹੈ ਕਿ ਜੋ ਇਹ ਅੱਜ ਦੀ ਸਰਵਿਸ ਹੈ, ਇਹ ਅੱਜ ਤੋਂ ਹੀ ਪੂਰੇ ਪੰਜਾਬ ਦੇ ਵਿੱਚ ਲਾਗੂ ਹੋਗੀ, ਨੰਬਰ ਇੱਕ। ਨੰਬਰ ਦੋ, ਜਿਹੜੀ ਤੁਸੀਂ ਕਹਿੰਦੇ ਹੋ ਵੀ ਪਟਵਾਰੀਆਂ ਦੀ ਦੀ ਸ਼ਾਰਟੇਜ ਹੈ, ਜਦੋਂ ਪਟਵਾਰੀਆਂ ਦਾ ਕੰਮ ਹੀ ਅੱਜ ਦੀ ਇਸ ਸਰਵਿਸ ਦੇ ਨਾਲ, ਅੱਜ ਦੀ ਇਸ ਕੰਮ ਦੇ ਨਾਲ ਤਕਰੀਬਨ ਤਕਰੀਬਨ ਪੰਜਾਹ, ਪਚਵੰਜਾ, ਸੱਠ ਪਰਸੈਂਟ ਹੈ ਉਹ ਘੱਟ ਜਾਣਾ, ਉਹ ਕੰਮ ਰਿਡਿਊਸ ਹੋ ਜਾਣਾ ਉਹਨਾਂ ਦਾ। ਤੇ ਡੈਫੀਨੇਟਲੀ ਉਹਨਾਂ ਦਾ ਕੰਮ ਜੇ ਫੀਲਡ ਦੇ ਵਿੱਚ ਕੋਈ ਜਿੰਨਾ ਉਹਨਾਂ ਦਾ ਕੰਮ ਕੋਈ ਥੋੜ੍ਹਾ ਬਹੁਤ ਡਿਲੇਡ ਪਿਆ ਵੀ ਹੋਊਗਾ, ਉਹ ਵੀ ਸਟ੍ਰੀਮਲਾਈਨ ਹੋ ਜਾਊਗਾ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਇਹਦੇ ਨਾਲ ਇਕੱਲੇ ਇਹ ਨਹੀਂ ਹੈ ਕਿ ਲੋਕ ਸੌਖੇ ਹੋਣਗੇ ਜਾਂ ਸਰਕਾਰ ਸੌਖੀ ਹੋਊਗੀ, ਜਿਨ੍ਹਾਂ ਲੋਕਾਂ ਨੇ ਕੰਮ ਕਰਨਾ ਪਟਵਾਰੀਆਂ ਨੇ, ਉਹਨਾਂ ਦਾ ਕੰਮ ਵੀ ਉਹ ਸਟ੍ਰੀਮਲਾਈਨ ਹੋ ਜਾਊਗਾ। ਹੋਰ ਜੀ, ਓਕੇ ਜੀ, thank you.
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor G S Dhingra anaesthesia and critical care, doctor Gurvinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, doctor K K Mahajan laparoscopy surgery ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, Doctor Amandeep Kaur plastic microvascular ਅਤੇ ਰੀਕਨਸਟਰਕਟਿਵ ਸਰਜਰੀ ਦੇ ਲਈ ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ। ਵਿਆਹ ਵਿੱਚ ਨਹੀਂ ਘਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.